ਪੰਜਾਬ ਸੂਬੇ ਦੇ ਅੰਦਰ ਜਦੋਂ ਲਾਅ ਐਂਡ ਆਰਡਰ ਦੀ ਗੱਲ ਆਉਂਦੀ ਹੈ ਤੇ ਵੱਡੇ ਸਵਾਲ ਖੜੇ ਹੋ ਜਾਂਦੇ ਨੇ। ਅੱਜ ਨਹੀਂ ਜਾਂ ਇਸ ਸਰਕਾਰ ਦੇ ਦੌਰਾਨ ਨਹੀਂ, ਇਸ ਤੋਂ ਪਹਿਲਾਂ ਵੀ ਬੜੀਆਂ ਅਜਿਹੀਆਂ ਵਾਰਦਾਤਾਂ ਹੋਈਆਂ, ਪਰ ਜਦੋਂ ਪਟਿਆਲਾ ਦੇ ਵਿੱਚ ਇੱਕ ਬਹੁ ਚਰਚਿਤ ਕਾਂਡ ਹੋਇਆ, ਸਰਵਿੰਗ ਕਰਨਲ pushpinder singh ਬਾਠ ਤੇ ਉਹਨਾਂ ਦੇ ਬੇਟੇ ਦੇ ਨਾਲ ਕੁੱਟਮਾਰ ਦਾ ਮਾਮਲਾ ਆਇਆ ਤੇ ਸਵਾਲ ਬਹੁਤ ਵੱਡੇ ਖੜੇ ਹੋਏ। ਇੰਟਰਨੈਸ਼ਨਲ ਲੈਵਲ ਤੱਕ ਜਿਹੜੀ ਹੈ ਉਹ ਥੂ ਥੂ ਹੋਈ ਹੈ ਪੰਜਾਬ ਪੁਲਿਸ ਦੀ ਕਿ ਆਖਰਕਾਰ ਅਜਿਹਾ ਕਿਉਂ ਹੋਇਆ, ਔਰ ਜੇਕਰ ਇੱਕ ਘਟਨਾ ਹੋ ਗਈ ਤੇ ਉਸ ਤੋਂ ਬਾਅਦ ਜਦੋਂ ਕਾਰਵਾਈ ਕਰਨੀ ਬਣਦੀ ਸੀ ਕਿਉਂ ਨਾ ਕੀਤੀ ਗਈ। ਇਸ ਤਰ੍ਹਾਂ ਦੇ ਨਾਲ ਉਹਨਾਂ ਦੇ ਪਰਿਵਾਰ ਨੇ ਲੰਮੀ ਲੜਾਈ ਲੜੀ ਵੀ ਹੈ ਤੇ ਅਜੇ ਵੀ ਲੜ ਰਹੇ ਨੇ। ਮਾਮਲਾ ਇਨਵੈਸਟੀਗੇਸ਼ਨ ਦੇ ਵਿੱਚ ਚੱਲ ਰਿਹਾ ਹੈ, ਪਰ ਹੁਣ ਪੰਜਾਬ ਪੁਲਿਸ ਨੇ ਤੇ ਚੰਡੀਗੜ੍ਹ ਪੁਲਿਸ ਨੇ ਐਸ ਓ ਪੀ, ਇਹ ਜਿਹੜੀ ਐਸ ਓ ਪੀ ਕੀ ਹੈ, ਇਹ ਬਣਾਉਣ ਦੀ ਗੱਲ ਜਿਹੜੀ ਤੋਰੀ ਹੈ, ਔਰ ਇਸ ਦੇ ਵਿੱਚ ਖਾਸ ਕਰਕੇ ਜੇਕਰ ਕਿਸੇ ਆਰਮੀ ਅਫਸਰ ਦੇ ਨਾਲ ਵਧੀਕੀ ਹੋ ਜਾਂਦੀ ਹੈ ਤੇ ਉਹ ਕਿਵੇਂ ਸ਼ਿਕਾਇਤ ਕਰਨ, ਉਸ ਉੱਤੇ ਕਿਵੇਂ ਪੈਰਵਾਈ ਹੋਏਗੀ, ਇਹ ਬਣਾਉਣ ਦੀ ਹੁਣ ਚਰਚਾ ਚੱਲੀ ਹੈ। ਇਸ ਵਕਤ ਕਰਨਲ pushpinder singh ਬਾਠ ਦੇ ਧਰਮ ਪਤਨੀ, ਜਿਨ੍ਹਾਂ ਨੇ ਇਸ ਕੇਸ ਦੇ ਵਿੱਚ ਕਾਫੀ ਬੇਬਾਕੀ ਨਾਲ ਆਪਣੀ ਗੱਲ ਰੱਖੀ ਹੈ, ਉਹ ਸਾਡੇ ਨਾਲ ਜੁੜ ਚੁੱਕੇ ਨੇ, jaswinder kaur bath ਜੀ। ਆ ਮੈਡਮ, ਸਭ ਤੋਂ ਪਹਿਲਾਂ ਮੈਂ ਤੁਹਾਡਾ ਰਿਐਕਸ਼ਨ ਜਾਣਨਾ ਚਾਹੁੰਦਾ, ਤੁਸੀਂ ਇਸ ਕਦਮ ਨੂੰ, ਪੰਜਾਬ ਪੁਲਿਸ ਦੇ ਨੂੰ, ਚੰਡੀਗੜ੍ਹ ਪੁਲਿਸ ਦੇ ਕਦਮ ਨੂੰ ਕਿਵੇਂ ਦੇਖਦੇ ਹੋ ਜੋ ਐਸ ਓ ਪੀ ਬਣਾਉਣ ਦੀ ਗੱਲ ਤੁਰੀ ਹੈ?
ਸਤਿ ਸ਼੍ਰੀ ਅਕਾਲ ਜੀ। ਇਹ ਐਸਓਪੀ ਇੱਦਾਂ ਨਹੀਂ ਹੈ ਕਿ ਪੰਜਾਬ ਪੁਲਿਸ ਨੇ ਬਣਾਈ। ਐਕਚੁਅਲੀ ਅਸੀਂ ਜਿਹੜਾ ਰੈਗੂਲਰ ਗਵਰਨਰ ਸਾਹਿਬ ਕੋਲ ਵਿਜ਼ਿਟ ਕੀਤਾ ਸੀਗਾ, ਇਹ ਗਵਰਨ ਗਵਰਨਰ ਸਾਹਿਬ ਨੇ ਇਸ ਦੇ ਉੱਪਰ ਮੁੱਦਾ ਉਠਾ ਕੇ ਸੈਂਟਰ ਨੇ ਉਠਾਇਆ ਹੈ।
ਜੀ। ਜੀ।
ਉਹ ਸੈਂਟਰ ਦੇ ਕਹਿਣ ਤੇ ਇਹ ਐਸਓਪੀ ਬਣਾਈ ਗਈ ਹੈ, ਕਿਉਂਕਿ ਜੋ ਕਰਨਲ ਸਾਹਿਬ ਨਾਲ ਹੋਇਆ ਸੀਗਾ ਉਹ ਐਕਚੁਅਲੀ ਤੁਸੀਂ ਅਗਰ ਦੇਖੋਗੇ ਆਰਮੀ ਦੇ ਕਰਨਲ ਆਪਣੇ ਪੁਲਿਸ ਤੇ ਆਈਜੀ ਦੇ ਇਕੁਇਵਲੈਂਟ ਔਰ ਆਈਜੀ ਤੋਂ ਉੱਪਰ ਦੇ ਅਫਸਰ ਦਾ ਰੈਂਕ ਹੈਗਾ।
ਜੀ ਜੀ
ਔਰ ਇੱਕ ਆਈਜੀ ਰੈਂਕ ਦੇ ਅਫਸਰ ਨਾਲ ਅਗਰ ਇਹੋ ਜਿਹੀ ਘਟਨਾ ਹੋ ਸਕਦੀ ਹੈ, ਹੋਰ ਇਹੋ ਜਿਹੇ ਚਾਰ ਜਿਹੜੇ ਯੂਨੀਫਾਰਮ ਵਿੱਚ ਕਹਿੰਦੇ ਨਾ ਗੁੰਡੇ ਪਾਲੇ ਹੋਏ ਨੇ ਪੰਜਾਬ ਪੁਲਿਸ ਨੇ, ਜਿਨ੍ਹਾਂ ਨੂੰ ਬਚਾਉਣ ਲਈ ਅੱਜ ਨੱਬੇ ਦਿਨ ਤੋਂ ਵੀ ਅਜੇ ਵੀ ਤੁਸੀਂ ਦੇਖ ਲਓ ਕਿ ਸਾਨੂੰ ਇਨਸਾਫ ਕਿੱਦਾਂ ਮਿਲ ਰਿਹਾ। ਅਜੇ ਨੱਬੇ ਦਿਨ ਹੋ ਗਏ ਤੇ ਅੱਜ ਵੀ ਪੁਲਿਸ, ਪੰਜਾਬ ਪੁਲਿਸ ਨੇ ਉਹਨਾਂ ਨੂੰ ਭਜਾਇਆ ਹੋਇਆ।
ਜੀ।
ਮਤਲਬ ਆ ਕੇ ਆਪਣੇ ਸਿਵਲ ਲਾਈਨ ਕੁਆਟਰ ਤੇ ਰਹਿੰਦੇ ਨੇ, ਸਭ ਕੁਝ ਕਰਦੇ ਨੇ, ਮਗਰ ਪਕੜਿਆ ਨਹੀਂ ਜਾ ਰਿਹਾ।
ਹੂੰ ਜੀ।
ਤੇ ਇਹ ਬਹੁਤ ਜ਼ਰੂਰੀ ਸੀਗਾ, ਜਿਹੜੇ ਦੇਖੋ ਜਿਹੜੇ ਦੇਸ਼ ਦੇ ਲਈ ਲੜਦੇ ਹੈਗੇ ਜਵਾਨ, ਹੋਰ ਆਪਾਂ ਇੱਕ ਪੁਲਿਸ ਜਿਹੜੀ ਹੈ ਉਹ ਲਾਅ ਐਂਡ ਆਰਡਰ ਲਈ ਹੈ।
ਜੀ।
ਅਗਰ ਉਹ ਪੁਲਿਸ ਹੀ ਲਾਅ ਐਂਡ ਆਰਡਰ ਤੋੜਨ ਲੱਗ ਜਾਏ ਹੋਰ ਕਿਸੇ ਨੂੰ, ਜੇ ਸਾਡੇ ਜਿਹੇ ਜਿਹੇ ਬੰਦਿਆਂ ਨੂੰ ਹੀ ਇਨਸਾਫ ਨਹੀਂ ਮਿਲ ਰਿਹਾ, ਤੇ ਤੁਸੀਂ ਇਹ ਸਮਝ ਸਕਦੇ ਹੋ ਕਿ ਆਮ ਨਾਗਰਿਕ ਨੂੰ ਕੀ ਇਨਸਾਫ ਮਿਲੇਗਾ।
ਹੂੰ ਹੂੰ ਜੀ।
ਇਹ ਐਸਓਪੀ ਬਣਾਉਣ ਦਾ ਇਹ ਕਾਰਨ ਹੈ ਕਿ ਜਿਹੜੇ ਪੁਲਿਸ ਅਧਿਕਾਰੀ ਹੈਗੇ, ਦੇਖੋ ਇਹ ਜਿਹੜੇ ਐਸਐਚਓ ਸੀਗੇ, ਇਹ ਕਲਾਸ ਟੂ ਗੈਜ਼ਟਡ ਆਫੀਸਰਸ ਹੈਗੇ।
ਹੂੰ ਜੀ।
ਸਾਡੇ ਹਸਬੰਡ ਕਲਾਸ ਵਨ ਗੈਜ਼ਟਡ ਆਫੀਸਰ ਹੋਣ ਤੋਂ ਬਾਵਜੂਦ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਗਈ। ਜਿਹੜਾ ਤੁਹਾਨੂੰ ਪਤਾ ਹੀ ਹੈ ਨਾਨਕ ਜੀ, ਜਿਹੜੇ ਨਾਨਕ ਸਿੰਘ ਹੈਗੇ, ਉਹਨਾਂ ਨੇ ਇਹ ਸਾਰੀ ਡਿਲੇ ਔਰ ਇਹ ਸਾਰੇ ਅੱਜ ਇਹ ਕੇਸ ਇੱਥੇ ਤੱਕ ਖਰਾਬ ਹੋਇਆ ਹੈ, ਉਸ ਦੀ ਕਾਰਨ ਨਾਨਕ ਸਿੰਘ ਨੂੰ ਜਾਂਦਾ ਹੈ, ਕਿਉਂਕਿ ਹੀ did not realise ਕਿ ਤੁਹਾਡੇ ਤੋਂ ਬਾਰਾਂ ਪੰਦਰਾਂ ਸਾਲ ਸੀਨੀਅਰ ਅਫਸਰ ਦੇ ਕੇਸ ਨੂੰ ਤੁਸੀਂ ਇੰਨੀ ਲਾਈਟਲੀ ਲਿੱਤਾ ਔਰ ਤੁਸੀਂ ਸਾਨੂੰ ਇੱਕ ਮਿੱਠੀ ਗੋਲੀ ਜੀ ਦਿੰਦੇ ਰਹੇ ਕਿ ਜੀ ਮੈਂ ਸਸਪੈਂਡ ਕਰ ਰਿਹਾ ਜੀ, ਮੈਂ ਅਰੈਸਟ ਕਰ ਰਿਹਾ ਜੀ, ਮੈਂ ਕਾਰਵਾਈ ਕਰ ਰਿਹਾ।
ਹੂੰ ਜੀ। ਹੂੰ ਜੀ ਜੀ ਹੂੰ
ਮਿੱਠੀ ਗੋਲੀਆਂ ਕਰ ਦਿੰਦੇ ਦਿੰਦੇ ਉਹਨਾਂ ਨੂੰ ਬਚਾਉਂਦੇ ਰਹੇ।
ਜੀ
ਇਹ ਇਸੀ ਕਰਕੇ ਐਸਓਪੀ ਬਣਾਈ ਗਈ ਹੈ ਕਿ ਹਰੇਕ ਬੰਦਾ ਜਿਹੜਾ ਆਪਾਂ ਕਹਿੰਦੇ ਆ ਡਿਸਪਲਿਨ, ਆਰਮੀ ਨੂੰ ਡਿਸਪਲਿਨ ਫੌਜ ਹੈਗੀ ਹੈ, ਅਸੀਂ ਡਿਸਪਲਿਨ ਵਿੱਚ ਆਪੇ ਵੀ ਰਹਿਣਾ ਚਾਹੁੰਦੇ ਹਾਂ ਔਰ ਬਾਕੀਆਂ ਨੂੰ ਵੀ ਰਹਿਣ ਦੀ ਉਹ ਸਿਖਾਉਣਾ ਚਾਹੁੰਦੇ ਹਾਂ ਕਿ ਪੰਜਾਬ ਪੁਲਿਸ ਨੂੰ ਤੁਸੀਂ ਦੇਖਿਆ ਹੋਣਾ ਐਸਓਪੀ ਤੇ ਲਿਖਿਆ ਹੈ ਕਿ ਵਕਤ ਵਕਤ ਟ੍ਰੇਨਿੰਗ ਹੋਣੀ ਚਾਹੀਦੀ ਹੈ ਪੰਜਾਬ ਪੁਲਿਸ ਦੀ ਕਿ ਕਿੱਦਾਂ ਜਿਹੜੇ ਹੈ ਫੋਰਸਿਸ ਨੂੰ ਟਰੀਟ ਕਰਨ।
ਜੀ ਜੀ ਜੀ
ਤੁਸੀਂ ਦੇਖ ਰਹੇ ਹੋਣੇ ਆਪਣਾ ਫੋਰਸਿਸ ਨਾਲ ਨਾ ਇਹ ਧੱਕਾ ਜਿਹਾ ਹੋ ਰਿਹਾ, ਜਿਹੜਾ ਬੰਦਾ ਪੂਰੀ ਜ਼ਿੰਦਗੀ ਬਾਰਡਰ 'ਚ ਲੜਾਈਆਂ ਕਰਕੇ ਆਇਆ ਹੈ।
ਜੀ
ਹੁਣ ਤੁਸੀਂ ਦੇਖੋ ਜਿਹੜਾ ਜਵਾਨ ਇੱਕ ਫੌਜੀ ਬਾਰਡਰ 'ਚ ਬੈਠਿਆ ਹੋਇਆ ਹੈ, ਅਗਰ ਉਸਦੀ ਫੈਮਿਲੀ ਨੂੰ ਇੱਥੇ ਰਾਹਤ ਨਹੀਂ ਹੈਗੀ ਹੈ, ਕੋਈ ਨਾ ਕੋਈ ਪ੍ਰੋਬਲਮ, ਉਹਨਾਂ ਦੇ ਬੱਚਿਆਂ ਨੂੰ ਚੱਕ ਕੇ ਗੋਲੀਆਂ ਮਾਰ ਦਿੱਤੀ ਜਾਣ, ਉਹ ਕਹਿ ਜਾਣ ਜੀ ਇਹ ਨਸ਼ੇਮੰਦ ਹੈਗੇ, ਉਹ ਬੰਦਾ ਦੇਸ਼ ਦੀ ਸੁਰੱਖਿਆ ਕੀ ਕਰੇਗਾ ਬਾਰਡਰ 'ਚ ਬੈਠ ਕੇ?
ਜੀ ਹੂੰ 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 ਉਹ ਮੋਰਾਲ ਡਾਊਨ ਹੋ ਜਾਏਗਾ ਇਸ ਘਟਨਾ ਦੇ ਨਾਲ ਜਾਂ ਇਸ ਤਰ੍ਹਾਂ
ਉਹ ਤਾਂ ਅਗਰ ਮੋਰਲ ਡਾਊਨ ਹੋ ਗਿਆ, ਆਪਾਂ ਤੇ ਵੈਸੇ ਵੀ ਤੁਸੀਂ ਦੇਖੋ we are a border state.
ਜੀ।
ਤੁਸੀਂ ਇਹ ਸੋਚੋ ਜਿਹੜੇ ਪੰਜਾਬ ਆਪਣੇ ਟਰੂਪਸ ਜਿਹੜੇ ਅੱਗੇ ਬੈਠਦੇ ਨੇ, ਇਹ ਪੰਜਾਬ ਪੁਲਿਸ ਤੇ ਕੀ ਹੈ ਸ਼ਾਮ ਨੂੰ ਘੁੰਮਦੀ ਫਿਰਦੀ। ਦੇਖੋ ਪੰਜਾਬ ਪੁਲਿਸ ਦਾ ਲਾਅ ਐਂਡ ਆਰਡਰ ਦੇਖਣਾ, ਲਾਅ ਐਂਡ ਆਰਡਰ ਵਿੱਚ ਤੁਸੀਂ ਦੇਖੋਗੇ ਇੱਕ ਆਮ ਜਨਤਾ ਪੁਲਿਸ ਤੋਂ ਜਾਣ ਤੋਂ ਇਕਰਾਤੀ ਹੈ that they don't want to go।
ਹੂੰ ਹੂੰ
ਕਿਉਂ ਕਹਿੰਦੇ ਨੇ ਕਿ ਪੁਲਿਸ ਕੋਲ ਜਾਣ ਤੋਂ ਚੰਗਾ ਆਪਾਂ ਜਾਵਾਂਗੇ ਤੇ ਸਾਨੂੰ ਉਲਟੇ ਪੈਸੇ।
ਜੀ
ਹੁਣ ਤੁਸੀਂ ਦੇਖੋ ਕਰਨਲ ਸਾਹਿਬ ਦੇ ਕੇਸ ਤੇ ਦੇਖੋ, ਵੀ ਆਰ ਅਕਿਊਜ਼ਡ, ਠੀਕ ਹੈ, ਉਹ ਅਕਿਊਜ਼ ਜਿਹੜੇ ਉਹ ਭੱਜੇ ਹੋਏ ਨੇ, ਅਸੀਂ ਵਿਕਟਮ ਹੋ ਕੇ ਵੀ ਅਸੀਂ ਕੋਰਟਾਂ ਦੇ ਚ ਧੱਕੇ ਖਾਈ ਜਾ ਰਹੇ ਹਾਂ।
ਜੀ ਜੀ
ਤੁਸੀਂ ਦੇਖਿਆ ਨੱਬੇ ਦਿਨ ਦੀ ਲੜਾਈ।
ਮੈਂ ਇੱਥੇ ਇੱਕ ਸਵਾਲ ਮੈਂ ਤੁਹਾਨੂੰ ਕਰਨਾ ਚਾਹੁੰਦਾ, ਜਿਵੇਂ ਤੁਸੀਂ ਕਿਹਾ ਕਿ ਲੰਮੀ ਜਦੋਜਹਿਦ ਕੀਤੀ, ਸੁਣਵਾਈ ਨਹੀਂ ਹੋਈ, ਜਿਸ ਕਰਕੇ ਤੁਹਾਡੀ ਹੀ ਮੰਗ ਦੇ ਡਿਮਾਂਡ ਦੇ ਉੱਤੇ ਹੀ ਗਵਰਨਰ ਸਾਹਿਬ ਦੇ ਕੋਲ ਜਾਂਦੀਆਂ ਨੇ ਚਿੱਠੀਆਂ, ਫਿਰ ਉਹਨਾਂ ਦੇ ਹੁਕਮਾਂ ਤੋਂ ਬਾਅਦ, ਹਦਾਇਤਾਂ ਤੋਂ ਬਾਅਦ ਇਹ ਐਸਓਪੀ ਬਣਨ ਦਾ ਰਾਹ ਪੱਧਰਾ ਹੋਇਆ। ਇੱਥੇ ਆਮ ਲੋਕਾਂ ਨੂੰ ਸ਼ਾਇਦ ਸਮਝ ਨਾ ਆਵੇ, ਤੁਸੀਂ ਐਕਸਪਲੇਨ ਕਰ ਸਕਦੇ ਹੋ ਸੌਖੇ ਸ਼ਬਦਾਂ ਵਿੱਚ ਕਿ ਐਸਓਪੀ ਕੀ ਹੈ ਤੇ ਕੰਮ ਕਿਵੇਂ ਕਰੇਗੀ?
ਐਸਓਪੀ ਜੀ ਹੈ ਇੱਕ ਜਿਹਾਂ ਆਪਣੇ ਲਾਅ ਐਂਡ ਆਰਡਰ ਨਿਕਲਦਾ ਨਾ, ਜਾਂ ਜਿੱਦਾਂ ਕਿ ਐਸਓਪੀ ਇਹ ਹੁੰਦੀ ਹੈ ਕਿ ਇਹ ਜਿਹੜੇ ਆਰਮੀ ਅਧਿਕਾਰੀ ਹੈਗੇ ਨਾ, ਲਾਅ ਐਂਡ ਆਰਡਰ ਇਸ ਕਰਕੇ ਬਣਾਇਆ ਗਿਆ ਜਿਹੜਾ ਨਾਨਕ ਸਿੰਘ ਨੇ ਆਪਣੇ ਤੋਂ ਸੀਨੀਅਰ ਅਫਸਰ ਦੇ ਨਾਲ ਜੋ ਉਸਨੇ ਬਦਤਮੀਜ਼ੀ ਕੀਤੀ ਹੈ, ਮਤਲਬ ਅੱਠ ਦਿਨ ਦੀ ਜਿਹੜੇ ਕੋਰਟ ਤੇ ਵੀ ਇਹਨਾਂ ਨੇ ਐਫੀਡੇਵਿਟ ਵਿੱਚ ਮਾਫੀ ਮੰਗੀ ਸੀਗੀ ਨਾਨਕ ਸਿੰਘ ਨੇ, ਇਹ ਉਸ ਵਜ੍ਹਾ ਨਾਲ ਜਿੰਨੇ ਵੀ ਐਕਸ ਸਰਵਿਸਮੈਨ ਹੋਰ ਜਿੰਨੇ ਵੀ ਸਾਡੇ ਆਰਮੀ ਆਫੀਸਰਸ ਹਨ, ਉਹਨਾਂ ਨੇ ਇਕੱਠੇ ਮਿਲ ਕੇ ਇੱਕ ਪਟੀਸ਼ਨ ਪਾਈ ਸੀਗੀ ਕਿ ਇਹ ਐਸਓਪੀ ਬਣਨੀ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਇੱਕ ਜਗ੍ਹਾ ਇਹ ਫੌਜੀ ਜਿਹੜਾ ਬੰਦਾ ਜਿਹੜੇ ਉਹਨਾਂ ਦੀ ਫੈਮਿਲੀ ਫੌਜੀ ਅੱਗੇ ਬਾਰਡਰ ਤੇ ਬੈਠੇ ਉਹਨਾਂ ਦੀ ਫੈਮਲੀਆਂ ਨਾਲ ਬਹੁਤ ਧੱਕੇ ਹੋ ਰਹੇ ਸੀਗੇ।
ਜੀ ਜੀ ਹੂੰ ਜੀ ਹੂੰ ਜੀ।
ਉਸ ਧੱਕੇ ਤੋਂ ਬਚਾਉਣ ਲਈ ਐਸਓਪੀ ਬਣਾਈ ਹੈ ਕਿ ਇੱਕ ਜਦੋਂ ਵੀ ਆਰਮੀ ਦੇ ਕੋਈ ਵੀ ਜਵਾਨ ਦਾ ਕੋਈ ਵੀ ਕੇਸ ਹੈਗਾ, ਸੈਂਟਰ ਨੂੰ ਪੁੱਛੇ ਬਗੈਰ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾ ਸਕਦਾ। ਉਹਨਾਂ ਨੂੰ ਜਿਵੇਂ ਸਾਨੂੰ ਤੁਹਾਨੂੰ ਯਾਦ ਹੋਣਾ, ਮੈਂ ਦਸ ਦਿਨ ਇੱਕ ਪੁਲਿਸ ਸਟੇਸ਼ਨ ਤੋਂ ਦੂਜੇ ਪੁਲਿਸ ਸਟੇਸ਼ਨ ਸਾਨੂੰ ਹੈਸਲ ਕਰਦੇ ਰਹੇ, ਸਾਨੂੰ ਇੰਨਾ ਹੈਰਾਸ ਕੀਤਾ ਨਾਨਕ ਸਿੰਘ ਨੇ ਕਿ ਮੈਨੂੰ ਪੁਲਿਸ ਤੇ ਚੌਕੀਆਂ ਤੇ ਰਾਤੀ ਬਾਰਾਂ ਵਜੇ ਤੱਕ ਭਜਾਇਆ।
ਹੂੰ ਜੀ ਹੂੰ ਹੂੰ
ਤੇ ਇਹ ਇਸ ਚੀਜ਼ ਨੂੰ ਕਿ ਅੱਗੇ ਤੋਂ ਇਹ ਜਿਹੀ ਘਟਨਾ ਫੇਰ ਨਾ ਹੋਏ, ਕਿ ਤੁਹਾਨੂੰ ਹੁਣ ਉਹਨਾਂ ਨੇ ਐਸਓਪੀ ਤੇ ਲਿਖਿਆ ਹੈ ਕਿ ਜਿਹੜਾ ਵੀ ਕੋਈ ਆਵੇ, ਉਹਨਾਂ ਨੂੰ ਟੈਲੀਫੋਨ ਕਾਲ ਔਰ ਉਹਨਾਂ ਵਿੱਚ ਕੰਪਲੇਨ ਇਮੀਡੀਏਟਲੀ ਦਰਜ ਕੀਤੀ ਜਾਏਗੀ ਵਿਦਆਊਟ ਐਨੀ ਡਿਲੇ।
ਹੂੰ
ਇੱਕ ਸਿੱਟ ਬਣਾਈ ਜਾਏਗੀ ਉਸਦੀ ਇਨਵੈਸਟੀਗੇਸ਼ਨ ਲਈ ਔਰ ਜਿਹੜਾ ਦੋਸ਼ੀ ਅਗਰ ਪੁਲਿਸ ਵਾਲਾ ਹੈ, ਉਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏਗੀ।
ਹੂੰ
ਔਰ ਦੂਜਾ ਉਹਨਾਂ ਨੇ ਇਹ ਵੀ ਕਿਹਾ ਹੈ, ਹਾਂਜੀ
ਮਤਲਬ ਜਿਹੜਾ ਉਹ ਇਨਸੀਡੈਂਟ ਹੋਇਆ ਮਾਰਚ ਮਹੀਨੇ ਦੇ ਵਿੱਚ, ਉਸ ਦੇ ਹੀ ਨਤੀਜੇ ਨੇ ਕਿ ਹੁਣ ਅਥਾਰਟੀਜ਼ ਇਸ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਨੇ, ਪਹਿਲਾਂ ਇਸ ਤਰ੍ਹਾਂ ਦਾ ਕੁਝ ਨਹੀਂ ਸੀ।
ਜੀ ਬਿਲਕੁਲ, ਉਸ ਕਰਕੇ ਕਿਉਂਕਿ ਜਦੋਂ ਬਹੁਤ ਜ਼ਿਆਦਾ ਖਾਲੀ ਸਰ ਦਾ ਤੇ ਇੱਕ ਘਟਨਾ ਹੋਈ ਸੀਗੀ, ਉਸ ਤੋਂ ਬਾਅਦ ਵੀ ਬਹੁਤ ਸਾਰੀ ਇਹੋ ਜਿਹੀ ਹੋਰ ਘਟਨਾ ਆਈਆਂ।
ਜੀ
ਔਰ ਸਪੈਸ਼ਲੀ ਤੁਸੀਂ ਦੇਖਿਆ ਹੋਣਾ ਨਿਊਜ਼ਪੇਪਰ ਤੇ ਵੀ ਲਿਖਿਆ after Colonel Bath case S O P ਬਣਾਈ ਗਈ ਹੈ, ਕਿਉਂਕਿ ਜੋ ਕਰਨਲ ਸਾਹਿਬ ਨਾਲ ਹੋਇਆ ਉਹ ਇੱਕ ਆਮ ਇਨਸਾਨ ਨਾਲ ਵੀ ਨਹੀਂ ਹੋਣਾ ਚਾਹੀਦਾ ਵੈਸੇ ਤੇ, ਕਿਉਂਕਿ ਪੁਲਿਸ ਨੂੰ ਕਿਸੇ ਨੂੰ ਮਾਰਨ ਦਾ ਰਾਈਟ ਨਹੀਂ।
ਜੀ ਜੀ ਹੂੰ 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 ਜੀ।
ਦੂਜੀ ਗੱਲ ਹੈ, ਚਾਰੋਂ ਇੰਸਪੈਕਟਰ ਜਿਹੜੇ ਸੀਗੇ, ਜਿਹੜੇ ਗੁੰਡੇ ਇੰਸਪੈਕਟਰ, ਉਹ ਵੈਸੇ ਵੀ ਇਸ ਏਰੀਆ ਦੇ ਹੀ ਨਹੀਂ ਸੀ। ਤੁਸੀਂ ਦੇਖੋ, ਇੱਕ ਰਾਜਪੁਰਾ ਦਾ ਇੰਸਪੈਕਟਰ, ਇੱਕ ਸਮਾਨੇ ਦਾ ਇੰਸਪੈਕਟਰ ਤੇ ਇੱਕ ਦੋ ਸੀਆਈਏ ਦੇ ਇੰਸਪੈਕਟਰ, ਉਹਨਾਂ ਦਾ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਦਾ ਤੇ ਉਹਨਾਂ ਦਾ ਕੋਈ ਮਤਲਬ ਹੀ ਨਹੀਂ ਸੀਗਾ।
ਹੂੰ ਜੀ ਹੂੰ ਹੂੰ
ਉਹ ਚਾਰ ਐਸਐਚਓ ਸੈਂਟਰ ਤੇ ਉਲਟੇ ਸਾਈਡ ਆ ਕੇ ਗੱਡੀ ਖੜੀ ਕਰਕੇ, ਅਗਰ ਸਰ ਨੇ ਗਲਤ ਗੱਡੀ ਖੜੀ ਕੀਤੀ ਸੀ, ਫੋਟੋ ਖਿੱਚਦੇ ਹੋ ਚਲਾਨ ਕਰਦੇ, ਜਾਂ ਜਿਹੜਾ ਅੰਮ੍ਰਿਤ ਵੀਰ ਹੈਗਾ ਸਿਵਲ ਲਾਈਨ ਐਸਐਚਓ, ਉਹਨਾਂ ਨੂੰ ਬੁਲਾ ਕੇ ਚਲਾਨ ਕਰਦੇ।
ਹੂੰ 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 ਹੂੰ
ਕਿਸੇ ਵੀ ਪੁਲਿਸ ਅਧਿਕਾਰੀ ਨੂੰ ਇਹ ਹੱਕ ਨਹੀਂ ਹੈ ਕਿ ਆਮ ਜਨਤਾ ਦੇ ਉੱਪਰ ਕੋਈ ਵੀ ਟੌਰਚਰ ਕੀਤਾ ਜਾਏ ਔਰ ਹੱਥ ਚੱਕਿਆ ਜਾਏ।
ਹੂੰ ਉਸ ਸਾਰੀ ਘਟਨਾਕ੍ਰਮ ਤੋਂ ਸ਼ਾਇਦ ਹੀ ਵਿਰਲਾ ਹੋਏਗਾ ਕੋਈ ਜਿਹਨੂੰ ਨਹੀਂ ਪਤਾ ਉਸ ਘਟਨਾ ਦਾ, ਸਾਰੇ ਜਾਣਦੇ ਨੇ, ਪਰ ਸਾਰੇ ਨਤੀਜੇ ਦੀ ਉਡੀਕ ਕਰ ਰਹੇ ਨੇ। ਹੁਣ ਅਸੀਂ ਤੁਹਾਡੇ ਤੋਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਚੰਡੀਗੜ੍ਹ ਪੁਲਿਸ ਨੂੰ ਚਾਰ ਮਹੀਨੇ ਮਿਲੇ ਸੀ ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ, ਉਹ ਜਿਹੜੇ ਐਸਪੀ ਰੈਂਕ ਦੇ ਅਧਿਕਾਰੀ ਲੱਗੇ ਨੇ ਉਸ ਦੀ ਅਗਵਾਈ ਕਰ ਰਹੇ, ਕੀ ਉਹਨਾਂ ਦੇ ਹੱਥ ਕੁਝ ਲੱਗਿਆ ਇਹੋ ਜਿਹਾ ਜਿਸ ਦੇ ਨਾਲ ਦੋਸ਼ੀ ਜਾਂ ਪੁਲਿਸ ਜ਼ਿੰਮੇਵਾਰ ਪੁਲਿਸ ਅਫਸਰਾਂ ਨੂੰ ਸਜ਼ਾ ਮਿਲੇਗੀ ਜਾਂ ਫਿਰ ਉਹ ਕਾਨੂੰਨ ਦੇ ਸ਼ਿਕੰਜੇ 'ਚ ਕਸੇ ਜਾਣਗੇ?
ਜੀ ਪੁਲਿਸ ਗੁਨਾਹਗਾਰ ਪੁਲਿਸ ਵਾਲਿਆਂ ਨੂੰ ਤੇ ਜਦ ਤੱਕ ਸਜ਼ਾ ਨਹੀਂ ਮਿਲੇਗੀ, ਇਹ ਲੜਾਈ ਮੇਰੀ ਜਾਰੀ ਰਹੇਗੀ। ਖਾਲੀ ਮੇਰੇ ਲਈ ਨਹੀਂ, ਬਾਕੀ ਜਿਹੜਾ ਤੁਸੀਂ ਤੁਹਾਨੂੰ ਪਤਾ ਹੀ ਹੈ ਮੰਡੌਰ ਕੇਸ, ਉੱਥੇ ਵੀ ਇਹੀ ਤਿੰਨ ਐਸਐਚਓਜ਼ ਹੈਗੇ ਜਿਨ੍ਹਾਂ ਦੀ ਇਨਵੋਲਵਮੈਂਟ ਹੈਗੀ ਹੈ।
ਹੂੰ ਜੀ ਹੂੰ ਜੀ
ਤੇ ਉੱਥੇ ਵੀ ਸਾਡੇ ਕੋਲ ਬਿਲਕੁਲ ਪ੍ਰੂਫ ਆ ਚੁੱਕੇ ਹਨ ਕਿ ਉਹ ਵੀ ਇਹਨਾਂ ਨੇ ਫੇਕ ਐਨਕਾਊਂਟਰ ਕੀਤਾ।
ਹੂੰ
ਔਰ ਤੁਸੀਂ ਇਹੀ ਦੇਖੋ ਪੰਜਾਬ ਪੁਲਿਸ ਦਾ ਹਾਲ, ਐਨਕਾਊਂਟਰ ਕਰੇ ਹੋਏ ਇੱਕ ਘੰਟੇ ਬਾਅਦ ਜੀ ਇਹਨਾਂ ਨੂੰ ਦਸ ਲੱਖ ਰੁਪਏ ਦਾ ਇਨਾਮ ਮਿਲ ਜਾਂਦਾ ਤੇ ਇਹਨਾਂ ਨੂੰ ਪ੍ਰਮੋਸ਼ਨਾਂ ਵਾਅਦਾ ਕੀਤੀ ਜਾਂਦੀ ਹੈ, ਜਦੋਂ ਅਜੇ ਇਨਵੈਸਟੀਗੇਸ਼ਨ ਵੀ ਜਾਰੂ ਜਾਰੀ ਨਹੀਂ ਹੋਈ ਕਿ ਉਸਦਾ ਕਿ ਉਹ ਐਨਕਾਊਂਟਰ ਸੀ ਸਹੀ ਸੀ ਜਾਂ ਕੁਝ।
ਹੂੰ ਹੂੰ ਹੂੰ
ਉਸ ਤੇ ਵੀ ਕੋਰਟ ਦੇ ਆਰਡਰ ਹੋ ਗਏ ਕਿ ਕੋਈ ਵੀ ਪ੍ਰਮੋਸ਼ਨ ਔਰ ਪ੍ਰਾਈਜ਼ ਮਨੀ ਨਹੀਂ ਦਿੱਤੀ ਜਾਏਗੀ ਜਬ ਤੱਕ ਇਨਕਾ ਜੋ ਵੀ ਐਸੀ ਘਟਨਾ ਹੁੰਦੀ ਹੈ ਉਸਦੀ ਇਨਵੈਸਟੀਗੇਸ਼ਨ ਪੂਰੀ ਕੰਪਲੀਟ ਨਾ ਹੋਵੇ।
ਇਨਫੈਕਟ ਇੱਕ ਇੰਸਪੈਕਟਰ ਦੀ ਜ਼ਮਾਨਤ ਅਰਜ਼ੀ ਅਗਾਊਂ ਜਿਹੜੀ ਲਗਾਈ ਗਈ ਉਹ ਵੀ ਰਿਜੈਕਟ ਹੁੰਦੀ ਹੈ, ਕਾਫੀ ਵਾਰੀ ਉਸਨੇ ਦਰਵਾਜ਼ਾ ਖੜਕਾਇਆ। ਔਰ ਚੰਡੀਗੜ੍ਹ ਪੁਲਿਸ ਨਾਲ ਤੁਹਾਡਾ ਕੋਈ ਰਾਬਤਾ ਹੋਇਆ ਉਸ ਤੋਂ ਬਾਅਦ ਜਦੋਂ ਜ਼ਮਾਨਤ ਰਿਜੈਕਟ ਹੁੰਦੀ ਹੈ ਕਿ ਹੁਣ ਤਾਂ ਅਰੈਸਟ ਕਰ ਲਓ?
ਜੀ ਇਹ ਅਰੈਸਟ ਲਈ ਇਹ ਭੱਜੇ ਹੋਏ ਨੇ, ਤੁਹਾਨੂੰ ਪਤਾ ਹੀ ਹੈ ਜਦੋਂ ਇਹ ਚਾਰ ਪੁਲਿਸ ਵਾਲੇ, ਪੁਲਿਸ ਵਾਲਿਆਂ ਨੂੰ ਪਤਾ ਹੈ ਛੁਪਣਾ ਕਿੱਦਾਂ ਔਰ ਕਿੱਦਾਂ ਹੋਇਆ।
ਹੂੰ
ਤੁਸੀਂ ਇਹ ਦੇਖੋ, ਨੱਬੇ ਡੇਜ਼ ਤੋਂ ਇਹ ਭੱਜੇ ਹੋਏ ਨੇ। ਹੋਰ ਪੰਜਾਬ ਪੁਲਿਸ, ਤੁਸੀਂ ਇਹ ਸੋਚੋ ਪੰਜਾਬ ਦਾ ਲਾਅ ਐਂਡ ਆਰਡਰ ਕਿੱਦਾਂ ਹੋਣਾ ਕਿ ਚਾਰ ਐਸਐਚਓ ਭੱਜੇ ਹੋਏ ਜਿਨ੍ਹਾਂ ਨੂੰ ਤਨਖਾਹ ਮਿਲਦੀ ਹੈ, ਸਸਪੈਂਡਡ ਹੈਗੇ, ਲਾਈਨ ਹਾਜ਼ਰੀ ਨਹੀਂ ਕੀਤੀ, ਛੁੱਟੀ ਹੈ ਨਹੀਂ ਹੈ, ਮੈਡੀਕਲ ਤੇ ਹੈ ਨਹੀਂ ਹੈ, ਅਗਰ ਭੱਜੇ ਹੋਏ ਤੇ ਪੰਜਾਬ ਪੁਲਿਸ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਇਹਨਾਂ ਦੇ ਅਫਸਰ ਨੱਬੇ ਦਿਨ ਤੋਂ ਭੱਜੇ ਹੋਏ, ਮਤਲਬ ਸਰਕਾਰੀ ਤਨਖਾਹ ਲੈ ਕੇ ਭੱਜੇ ਹੋਏ ਤੇ ਮਤਲਬ ਏਦਾਂ ਪੂਰੀ ਸਰਕਾਰ ਦੀ ਪੁਲਿਸ ਜਿਹੜੀ ਹੈ ਉਹ ਸਾਰੀ ਹੀ ਭੱਜ ਜਾਏ ਤਾਂ ਵੀ ਪੁਲਿਸ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕਰੇਗੀ।
ਹੂੰ ਹੂੰ ਜੀ
ਜਾਂ ਤੇ ਗੱਲ ਹੈ, ਇਹੀਓ ਚਾਰ ਬੰਦਿਆਂ ਦੇ ਉੱਪਰ ਕਿਉਂ ਨਹੀਂ ਕਾਰਵਾਈ ਹੋ ਰਹੀ?
ਜੀ ਹੂੰ
ਇਹ ਸਭ ਤੋਂ ਵੱਡੀ ਪੁੱਛਣ ਵਾਲੀ ਗੱਲ ਹੈ ਕਿ ਜਿਹੜਾ ਐਸਐਸਪੀ ਜਿਸਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ, ਉਹ ਅਜੇ ਤੱਕ ਉਸਨੂੰ ਡੀਆਈਜੀ ਰੈਂਕ ਬਣਾ ਕੇ ਬਿਠਾਤਾ।
ਜੀ ਜੀ ਹੂੰ
ਉਹੀਓ ਇੱਥੇ ਬੈਠਿਆ ਹੋਇਆ ਹੈ ਚਾਰ ਬੰਦਿਆਂ ਨੂੰ ਬਚਾਉਣ ਲਈ ਹੋਰ ਐਨਕਾਊਂਟਰ ਕੇਸ ਤੋਂ ਵੀ ਬਚਾਉਣ ਲਈ, ਉਸਨੂੰ ਇੱਥੋਂ ਬਾਹਰ ਨਹੀਂ ਕੱਢਿਆ ਗਿਆ।
ਹੂੰ
ਤੇ ਤੁਸੀਂ ਇਹ ਸੋਚੋ ਅਜੇ ਵੀ ਉਸ ਦੀ ਪ੍ਰੋਟੈਕਸ਼ਨ ਤੇ ਉਹ ਛੁਪੇ ਹੋਏ।
ਜੀ। ਤਾਂ ਜਦੋਂ ਇਹ ਚਾਰ ਮੰਥ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ ਚੰਡੀਗੜ੍ਹ ਪੁਲਿਸ ਨੂੰ, ਤੁਹਾਡੇ ਕੋਲ ਤੇ ਕੱਲੀ ਕੱਲੀ ਤਰੀਕ ਯਾਦ ਹੋਏਗੀ ਡਾਇਰੀ ਦੇ ਉੱਤੇ ਜਾਂ ਤੁਹਾਡੇ ਦਿਲੋਂ ਦਿਮਾਗ ਤੇ, ਉਹ ਕਦੋਂ ਚਾਰ ਮਹੀਨੇ ਪੂਰੇ ਹੋ ਰਹੇ ਨੇ?
ਤੇ ਜਦੋਂ ਜੀ ਮੇਰੇ ਦਿਮਾਗ ਜੀ ਤਿੰਨ ਤਿੰਨ ਅਗਸਤ ਨੂੰ ਚਾਰ ਮਹੀਨੇ ਪੂਰੇ ਹੋ ਰਹੇ। ਬਾਕੀ ਅਸੀਂ ਇੱਕ ਹੋਰ ਅਜੇ ਸਾਡੀ ਹੋਰ ਵੀ ਕੋਰਟ ਤੋਂ ਬਸ ਅਗਲੇ ਮਹੀਨੇ ਕੁਝ ਇਨਫੋਰਮੇਸ਼ਨ ਤੁਹਾਨੂੰ ਮਿਲੇਗੀ, ਮੈਂ ਦਊਂਗੀ।
ਜੀ।
ਅਜੇ ਇਹ ਲੜਾਈ ਖਤਮ ਨਹੀਂ ਹੈ, ਇਹ ਜਸਟਿਸ ਜਦ ਤੱਕ ਸਾਨੂੰ ਮਿਲੇਗਾ ਨਹੀਂ ਇਹ ਲੜਾਈ ਜਾਰੀ ਰਹੇਗੀ।
ਹੂੰ
ਇਹ ਖਾਲੀ ਲੜਾਈ ਅੱਜ ਮੇਰੇ ਲਈ ਨਹੀਂ ਹੈ, ਹਰ ਪੰਜਾਬ ਦੇ ਉਸ ਵਿਅਕਤੀ ਲਈ ਹੈ ਜਿਸ ਨੂੰ ਇਨਸਾਫ ਨਹੀਂ ਮਿਲਿਆ।
ਹੂੰ ਹੂੰ
ਮੈਂ ਹਰ ਇੱਕ ਮਾਂ ਤੇ ਧੀ ਨੂੰ ਕਹਿੰਦੀ ਹਾਂ ਉਹ ਖੜੇ ਹੋਣ, ਆਪਣੇ ਇਨਸਾਫ ਲਈ ਲੜਨ। ਜਿੱਦਾਂ ਮੈਂ ਲੜ ਰਹੀ ਹਾਂ ਉੱਦਾਂ ਪੰਜਾਬ ਤੇ ਜਦ ਤੱਕ ਆਪਾਂ ਲੜ ਕੇ, ਇਹ ਪੰਜਾਬ ਪੁਲਿਸ ਸਟੇਟ ਬਣ ਗਈ ਹੈ।
ਹੂੰ ਜੀ
ਆਪਾਂ ਇਸ ਗੁੰਡੇਗਰਦੀ ਨੂੰ ਖਤਮ ਕਰਨ ਲਈ ਅਗਰ ਆਪਾਂ ਆਪਣੀ ਆਵਾਜ਼ਾਂ ਨਹੀਂ ਉਠਾਵਾਂਗੇ ਤੇ ਚੁਰਾਸੀ ਆਉਣ ਤੇ ਜ਼ਿਆਦਾ ਟਾਈਮ ਨਹੀਂ ਲੱਗੂਗਾ।
ਜੀ। ਤੁਸੀਂ ਸਾਡੇ ਨਾਲ ਜੁੜੇ ਹੋ, ਕੀਮਤੀ ਸਮੇਂ ਦੇ ਵਿੱਚੋਂ ਗੱਲਾਂ ਸਾਂਝੀਆਂ ਕੀਤੀਆਂ ਨੇ, ਬਹੁਤ ਸ਼ੁਕਰੀਆ ਜੀ। ਤਾਂ jaswinder kaur bath ਹੋਰਾਂ ਨੇ ਇਸ ਦੇ ਫੈਸਲੇ ਦਾ ਸਵਾਗਤ ਵੀ ਕੀਤਾ ਤੇ ਨਾਲ ਹੀ ਵੀ ਕਿਹਾ ਕਿ ਸਾਡੀ ਲੰਮੀ ਜੱਦੋ-ਜਹਿਦ ਤੋਂ ਬਾਅਦ ਇਹ ਐਸਓਪੀ ਬਣਾਈ ਗਈ ਹੈ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਇਹ ਜਿਹੜਾ ਅਪਣਾਉਣ ਜਾ ਰਹੀ ਹੈ ਪੰਜਾਬ ਪੁਲਿਸ ਜਾਂ ਚੰਡੀਗੜ੍ਹ ਪੁਲਿਸ, ਇਹ ਉਸੇ ਦੇ ਵਿੱਚੋਂ ਨਿਕਲੀ ਘਟਨਾ ਦੇ ਵਿੱਚੋਂ ਜਿਹੜੀ ਲੋੜ ਪੈ ਗਈ ਸੀ ਕਿ ਜਿੰਨੇ ਵੀ ਹੁਣ ਫੌਜ ਤੇ ਪੁਲਿਸ ਨਾਲ ਸੰਬੰਧਿਤ ਮਾਮਲੇ ਹੋਣਗੇ, ਖਾਸ ਕਰਕੇ ਫੌਜੀ ਅਧਿਕਾਰੀ ਚਾਹੇ ਉਹ ਰਿਟਾਇਰਡ ਹੋਣ, ਸੇਵਾ ਮੁਕਤ ਹੋਣ ਜਾਂ ਫਿਰ ਸਰਵਿੰਗ ਹੋਣ, ਉਹਨਾਂ ਸਾਰਿਆਂ ਦੇ ਮਾਮਲਿਆਂ ਨੂੰ ਨਜਿੱਠਣ ਦੇ ਲਈ ਐਸਓਪੀ ਦਾ ਗਠਨ ਕੀਤਾ ਜਾ ਰਿਹਾ ਹੈ। ਇਸ ਦੇ ਲਈ ਵਿਚਾਰ ਵਟਾਂਦਰਾ ਹੋ ਚੁੱਕਾ ਹੈ ਔਰ ਇਸ ਦੇ ਵਿੱਚ ਪੰਜਾਬ ਪੁਲਿਸ ਜਾਂ ਚੰਡੀਗੜ੍ਹ ਪੁਲਿਸ ਵੈਸਟਰਨ ਕਮਾਂਡ ਦੇ ਮੁੱਖ ਦਫ਼ਤਰ ਹੈੱਡਕੁਆਟਰ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਸਹਿਯੋਗ ਲੈ ਕੇ ਹੀ ਇਸ ਦੇ ਕੁਝ ਨਿਯਮ ਤੈਅ ਕੀਤੇ ਜਾਣਗੇ। ਉਹਨਾਂ ਨਿਯਮਾਂ ਦੇ ਵਿੱਚ ਇੱਕ ਗੱਲ ਮੁੱਢਲੇ ਰੂਪ ਦੇ ਵਿੱਚ ਇਹ ਵੀ ਸਾਹਮਣੇ ਨਿਕਲ ਕੇ ਆ ਰਹੀ ਹੈ, ਜੋ ਸਾਡੀ ਜਾਣਕਾਰੀ ਦੇ ਮੁਤਾਬਕ, ਕਿ ਕਿਸੇ ਵੀ ਫੌਜ ਦੇ ਅਧਿਕਾਰੀ ਨਾਲ ਕਿਸੇ ਤਰ੍ਹਾਂ ਦਾ ਕੋਈ ਡਿਸਪਿਊਟ ਸਾਹਮਣੇ ਆਉਂਦਾ ਹੈ ਤਾਂ ਬਿਨਾਂ ਮਨਜ਼ੂਰੀ ਦੇ ਫੌਜ ਦੇ ਅਧਿਕਾਰੀਆਂ ਦੇ ਉਹਨਾਂ ਨੂੰ ਅਰੈਸਟ ਵੀ ਨਹੀਂ ਕੀਤਾ ਜਾ ਸਕਦਾ, ਔਰ ਜੇਕਰ ਕਿਸੇ ਫੌਜ ਦੇ ਅਧਿਕਾਰੀ ਦੇ ਨਾਲ ਵਧੀਕੀ ਹੋ ਜਾਂਦੀ ਹੈ, ਧੱਕੇਸ਼ਾਹੀ ਹੋ ਜਾਂਦੀ ਹੈ, ਤਾਂ ਫਿਰ ਉਸ ਮਾਮਲੇ ਦੇ ਵਿੱਚ ਤੁਰੰਤ ਉਸ ਮਾਮਲੇ ਦੇ ਵਿੱਚ ਮਿਲੀ ਸ਼ਿਕਾਇਤ ਦੇ ਆਧਾਰ ਤੇ ਐਫ ਆਈ ਆਰ ਦਰਜ ਹੋਵੇਗੀ ਔਰ ਸੰਬੰਧਿਤ ਅਧਿਕਾਰੀਆਂ ਜਿਹੜੇ ਮੁਲਜ਼ਮ ਹੋਣਗੇ, ਚਾਹੇ ਉਹ ਜ਼ਿੰਮੇਵਾਰ ਪੁਲਿਸ ਅਫਸਰ ਹੋਣ, ਮੁਲਾਜ਼ਮ ਹੋਣ ਜਾਂ ਕੋਈ ਸਿਵਲ ਦੇ ਵਿੱਚ ਹੋਵੇ, ਜੇਕਰ ਕੋਈ ਬਦਤਮੀਜ਼ੀ ਕਰੇਗਾ, ਵਧੀਕੀ ਕਰੇਗਾ ਫੌਜ ਦੇ ਅਧਿਕਾਰੀਆਂ ਨਾਲ, ਚਾਹੇ ਸੇਵਾ ਮੁਕਤ ਨੇ ਚਾਹੇ ਸੇਵਾ ਕਰ ਰਹੇ ਨੇ, ਤਾਂ ਉਸ ਮਾਮਲੇ ਦੇ ਵਿੱਚ ਤੁਰੰਤ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਅਰੈਸਟ ਕਰਨ ਦਾ ਕੰਮ ਵੀ ਕੀਤਾ ਜਾਵੇ। ਇਸੇ ਕਰਕੇ ਐਸਓਪੀ ਦਾ ਗਠਨ ਕੀਤਾ ਜਾ ਰਿਹਾ ਹੈ, ਕਿਉਂਕਿ jaswinder kaur bath ਦਾ ਦਾਅਵਾ ਹੈ ਕਿ ਉਹਨਾਂ ਨੇ ਲੰਮੀ ਲੜਾਈ ਲੜੀ ਹੈ, ਲੜ ਰਹੇ ਨੇ। ਇੱਕ ਤਾਂ ਉਸ ਕੇਸ ਦੇ ਵਿੱਚ ਜਿਹੜਾ ਉਹਨਾਂ ਦੇ ਬੇਟੇ ਦੇ ਨਾਲ ਜਾਂ ਉਹਨਾਂ ਦੇ ਪਤੀ ਦੇ ਨਾਲ ਵਧੀਕੀ ਹੋਈ, ਉਸ ਮਾਮਲੇ ਦੇ ਵਿੱਚ ਅਦਾਲਤਾਂ ਦੇ ਦਰਵਾਜ਼ੇ ਖੜਕਾ ਕੇ ਜਿਹੜਾ ਇਹ ਇਨਸਾਫ ਲੈਣ ਦੀ ਗੱਲ ਕਰਨੀ, ਉਹ ਕਹਿੰਦੇ ਉਦੋਂ ਤੱਕ ਲੜਾਈ ਲੜਾਂਗੇ ਜਦੋਂ ਤੱਕ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ। ਔਰ ਦੂਜੇ ਪਾਸੇ ਜਿਹੜੀ ਇਹ ਐਸਓਪੀ ਬਣ ਰਹੀ ਹੈ, ਸਿਰਫ ਪੁਸ਼ਪਿੰਦਰ ਸਿੰਘ ਬਾਠ ਦੇ ਕੇਸ ਨੂੰ ਹੀ ਨਹੀਂ ਧਿਆਨ ਵਿੱਚ ਰੱਖਦੇ ਹੋਇਆਂ, ਭਵਿੱਖ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਉਸ ਨੂੰ ਕਿਵੇਂ ਨਜਿੱਠਿਆ ਜਾਣਾ ਚਾਹੀਦਾ ਔਰ ਲੰਮਾ ਖਲਾਰਾ ਨਾ ਪਵੇ, ਜਿਵੇਂ ਹੁਣ ਪੁਲਿਸ ਦੀ ਹੇਠੀ ਹੋਈ ਹੈ, ਤੁਰੰਤ ਸਮੇਂ ਦੇ ਅਨੁਸਾਰ ਕਾਰਵਾਈ ਜਿਹੜੀ ਕਰਨੀ ਬਣਦੀ ਸੀ ਉਹ ਨਹੀਂ ਕੀਤੀ ਗਈ, ਜਿਸ ਕਰਕੇ ਇੱਥੋਂ ਤੱਕ ਗੱਲਾਂ ਪੁੱਜੀਆਂ ਨੇ। ਇੱਥੋਂ ਤੱਕ ਗੱਲਾਂ ਨਾ ਪੁੱਜਣ, ਇਸੇ ਕਰਕੇ ਐਸਓਪੀ ਇਸ ਦਾ ਤੁਰੰਤ ਕੰਮ ਕਰੇਗੀ, ਕਾਰਵਾਈ ਕਰੇਗੀ। ਇਸੇ ਕਰਕੇ ਇਸ ਦਾ ਜਲਦੀ ਹੀ ਜਿਹੜਾ ਗਠਨ ਹੋ ਜਾਣਾ ਤੇ ਜਲਦੀ ਹੀ ਐਸਓਪੀ ਕੰਮ ਕਰਦੀ ਵੀ ਦਿਖਾਈ ਦੇਵੇਗੀ ਕਿ ਇਸ ਦੇ ਵਿੱਚ ਨਿਯਮ ਤੇ ਸ਼ਰਤਾਂ ਕੀ ਕੀ ਤੈਅ ਹੋਣ। ਇਸ ਦੇ ਬਾਰੇ ਪੂਰੀਆਂ ਮੀਟਿੰਗਾਂ ਜਿਹੜੀਆਂ ਚੱਲ ਰਹੀਆਂ। ਵੈਸਟਰਨ ਕਮਾਂਡ ਦੇ ਹੈੱਡਕੁਆਟਰ ਤੋਂ ਸੀਨੀਅਰ ਅਧਿਕਾਰੀ ਫੌਜ ਦੇ ਪੁਲਿਸ ਦੇ ਨਾਲ, ਪੰਜਾਬ ਪੁਲਿਸ ਦੇ ਨਾਲ ਔਰ ਚੰਡੀਗੜ੍ਹ ਪੁਲਿਸ ਦੇ ਨਾਲ ਵੀ ਮੀਟਿੰਗਾਂ ਕਰ ਚੁੱਕੇ ਨੇ। ਦੇਖਦੇ ਹਾਂ ਕਿ ਕਦੋਂ ਇਹ ਅਮਲ ਦੇ ਵਿੱਚ ਐਸਓਪੀ ਆਉਂਦੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸਰਗਰਮ ਭੂਮਿਕਾ ਨਿਭਾਉਂਦੀ ਹੈ। ਤੁਹਾਨੂੰ ਇਸ ਫੈਸਲੇ ਦੇ ਬਾਰੇ ਕੀ ਲੱਗਦਾ ਹੈ, ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਸੁਝਾਅ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab.